ਤੂੰ ਕਾਹਦੇ ਲਈ ਕਿਉਂ ਕਰਦੇ ਏਦਾਂ? ਤੈਨੂੰ ਕੱਖ ਕਿਹਾ ਨਾ?
ਦਿੱਤਾ ਭਾਈ ਯਾਰ, ਲੈਣ ਦੋ।
ਇਹ ਗੁਰੂ ਘਰ ਦੇ ਬਾਹਰ ਖਲੋ ਕੇ ਨਾ ਆ ਜੰਤਰੀਆਂ ਵੇਚ ਕੇ ਕਹਿੰਦੇ ਵੀ ਸਾਨੂੰ ਨਾ ਪੈਸੇ ਦਿਓ, ਇਹ ਸਕੂਲ ਦੀ ਫੀਸ ਤਾਰਨੀ ਆ।
ਨਹੀਂ ਭਾਈ, ਮੈਂ ਦਿੱਤਾ ਤੂੰ ਨਹੀਂ ਮਾਰਦਾ। ਅੱਛਾ ਭਾਈ, ਰਹਿਣ ਦੋ ਯਾਰ, ਰਹਿਣ ਦੋ, ਮੈਂ ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਭਾਜੀ ਯਾਰ, ਹੁਣ ਨਹੀਂ ਆਵਾਦਾ,
ਵੇਖੋ, ਆ ਸਿੱਖਾਂ ਦੇ ਬੱਚੇ ਹੋ ਸਕਦੇ ਇਦਾਂ ਦੇ? ਦੱਸੋ। ਇਹ ਨਵਾਂ ਕੰਮ ਇਹਨਾਂ ਸ਼ੁਰੂ ਕਰਤਾ।
ਅੰਮ੍ਰਿਤਸਰੋਂ ਭਜਾਏ ਅੱਗੇ।
ਹੁਣ ਨਹੀਂ ਆਵਾਦਾ ਭਾਈ।
ਇਹ ਪੰਜਾਬ 'ਚ ਇਹਨਾਂ ਉਹ ਗੰਦ ਪਾਇਆ ਵਾ।
ਭਾਵੇਂ ਤੁਸੀਂ ਇਹ ਵੀ ਲੈ ਲਓ, ਹੁਣ ਨਹੀਂ ਆਵਾਦਾ।
ਤੂੰ ਪੜ੍ਹਦਾ ਕਿੱਥੇ?
ਲੈ, ਅਸੀਂ ਕਰਨੀ ਹੈ।
ਸਕੂਲ ਕਿਹੜੇ ਪੜ੍ਹਦਾ ਇਹ ਦੱਸ ਮੈਨੂੰ।
ਨਹੀਂ ਪੜਦਾ ਭਾਈ।
ਨਹੀਂ ਪੜ੍ਹਦਾ? ਫਿਰ
ਝੂਠ ਕਾਹਲੀ ਮਾਰਿਆ?
ਮੰਮੀ ਦਾ ਮੰਮੀ
ਤੂੰ ਫਿਰ ਮੈਨੂੰ ਕਿਉਂ ਕਿਹਾ ਵੀ ਮੈਂ 500 ਰੁਪਈਆ ਜਿਹੜਾ ਵਾ ਦੇਣਾ ਵਾ ਸਕੂਲ ਦੀ ਫੀਸ?
ਭਾਈ, ਮੰਮੀ ਡੈਡੀ ਦੀ ਤੇ ਤਾਂ ਲੜ ਕੇ। ਨਹੀਂ ਭਾਈ, ਹੁਣ ਨਹੀਂ ਆਵਾਦਾ, ਹੁਣ ਨਹੀਂ ਆਵਾਦਾ ਸਾਡੇ ਤੋਂ।
ਨਹੀਂ, ਕੋਈ ਗੱਲ ਥੋੜੀ ਹੈ ਤਖਤ ਤੇ ਏਡਾ ਇਹ ਕੋਈ ਸ਼ਰਮ ਆਉਂਦੀ ਇਦਾਂ ਨੂੰ ਵੇਖ ਕੇ? ਭਈਆਂ ਵੱਲ ਵੇਖ ਕੇ ਸ਼ੁਰੂ ਹੋ ਗਏ ਇਹ।
ਨਹੀਂ ਆਵਾਦਾ ਭਾਈ ਹੁਣ।
ਇਹ ਪ੍ਰਵਾਸੀ ਅਸੀਂ ਅੰਮ੍ਰਿਤਸਰ ਗੋਲਡਨ ਗੇਟ ਤੋਂ ਭਜਾਏ ਅਸੀਂ ਇਦਾਂ ਹੀ ਸਾਰੇ।
ਹੁਣ ਨਹੀਂ ਆਵਾਦਾ ਭਾਈ।
ਪੰਜਾਬ ਦੇ ਸਾਰੇ ਬੰਦੇ ਜਿਹੜੇ ਬਾਹਰੋਂ ਆਏ ਉਹ ਭੱਜ ਗਏ। ਇਹ ਲੋਕ ਵੇਖੋ, ਆ ਬੱਚੇ ਸਾਡੇ ਕਿਹੜੇ ਬੱਚੇ ਤੁਰ ਪਏ ਆ ਦਮਾਲੇ ਸਜਾ ਕੇ। ਆ ਜੰਤਰੀ ਫੜਾਉਣ ਡਿਆ, ਮੈਨੂੰ ਕਹਿੰਦਾ ਵੀ 500 ਰੁਪਈਆ।
ਰਹਿਣ ਦੋ ਭਾਈ।
ਕਿੱਥੋਂ ਦਾ ਰਹਿਣ ਵਾਲਾ ਵਾ?
ਲੋਧੀਪੁਰ ਦਾ।
ਉਹ ਕਿੱਥੇ ਆ?
ਇਹ ਰੇਨ ਬਾਬਾ ਫਾੜ ਫਾੜ।
ਤੁਹਾਡੇ ਤੋਂ ਲਾਗੋਂ ਇੱਥੋਂ ਆਨੰਦਪੁਰ ਦਾ ਹੈਗਾ ਕੋਈ? ਕੋਈ ਬੰਦਾ ਆਨੰਦਪੁਰ ਸਾਹਿਬ ਦਾ ਹੈਗਾ? ਹੈਗੇ ਭਾਜੀ? ਇਹ ਕਿਹੜੇ ਪਿੰਡ ਦਾ ਦੱਸਣ ਡਿਆ ਇੱਥੇ ਲੱਗੇ ਆ ਭਾਜੀ?
ਲੋਧੀਪੁਰ ਭਾਈ, ਰਹਿਣ ਦੋ, ਛੱਡੋ ਨੀ ਭਾਈ।
ਫਿਰ ਕਿਤੇ ਸਕੂਲ ਕਿਹੜੇ ਪੜਦਾ ਤੂੰ ਇਹ ਦੱਸ ਮੈਨੂੰ।
ਪੜਨਾ ਨੀ ਭਾਈ।
ਹੈਂ?
ਮੈਂ ਅੱਗੇ ਖੜਦਾ ਨਾ ਤੇ ਬਾਵਾਂ ਨੂੰ ਛੱਡ ਦੋ ਭਾਈ।
ਨਹੀਂ ਛੱਡ ਦਾਂਗੇ ਤੈਨੂੰ, ਗਾਂਹ ਤੋਂ ਕਰੇਗਾ ਕੰਮ?
ਨਹੀਂ ਕਰਾਦਾ, ਨਹੀਂ ਕਰਾਦਾ ਭਾਈ, ਭਾਵੇਂ ਤੁਸੀਂ ਵੀ ਲੈ ਲਓ।
ਇੱਥੇ ਆਪਣਾ ਦੁਕਾਨ ਤੇ ਉਹਦਾ ਭਰਾ ਵਾ, ਉਹ ਸਰਦਾਰ ਮੁੰਡਾ ਲੱਗਾ, ਸਮਝਾਇਆ ਉਹਨੂੰ, ਉਹ ਹਟ ਗਿਆ।
ਕਿੱਥੇ
ਉਹ ਤਾਂ ਦੁਕਾਨ ਤੇ ਲੱਗਾ ਮੁੰਡਾ, ਆ ਮੋਟਾ ਜਿਹਾ ਮੁੰਡਾ
ਹੈਗਾ ਲੱਗਾ ਇੱਥੇ ਕਿਤੇ? ਆਓ ਹਾਂ ਚੱਲੀਏ, ਕਿੱਥੇ ਲੱਗਾ ਤੇਰਾ ਭਰਾ? ਇਹ ਕੱਖ ਨਹੀਂ ਕਹਿੰਦੇ, ਆਓ ਆਓ।
ਠੀਕ ਹੈ।
ਇਹ ਤੇਰਾ ਭਰਾ ਵਾ ਕਾਕਾ? ਤੇਰਾ ਭਰਾ ਵਾ? ਇਹ ਸਕੂਲ ਪੜ੍ਹਦਾ ਵਾ? ਹੈਂ? ਤੂੰ ਇੱਥੇ ਕੰਮ ਕਰਦਾ ਨਾ ਪੁੱਤ? ਤੈਨੂੰ ਕਿਸੇ ਨੇ ਕੱਖ ਕਿਹਾ ਇੱਥੇ? ਇਹ ਵੇਖ, ਮੈਨੂੰ ਆਣ ਕੇ ਇਹਨੇ ਕਿਹਾ ਵੀ ਮੈਨੂੰ 500 ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਤਾਰਨੀ ਆ। ਸੀ ਇਹ ਗੁਰੂ ਘਰਾਂ ਦੇ ਬਾਹਰ ਆ ਜੰਤਰੀਆਂ ਦੇ ਕੇ ਸੰਗਤ ਨੂੰ ਕਹਿਣਾ ਵੀ 500 ਰੁਪਈਆ ਦੇ ਦਿਓ, ਮੈਂ ਸਕੂਲ ਦੀ ਫੀਸ ਦੇਣੀ।
ਤੇਰੀ ਗਲਤੀ ਨਹੀਂ ਹੋਈ ਹੈਗੀ। ਤੁਹਾਨੂੰ ਇੱਕ ਲੰਮਾ ਤੁਹਾਨੂੰ ਪਹਿਲੇ ਵੀ ਕਹਿ ਰਹੇ, ਦੁਨੀਆ ਕਹਿ ਰਹੀ ਹੈ, ਤੁਸੀਂ ਆਪਣਾ ਕੰਮ ਕਰੋ ਕਿਤੇ ਲੱਗ ਕੇ, ਇਹ ਕੰਮ ਤੁਹਾਡੇ ਚੰਗੇ ਨਹੀਂ।
ਇਹਦੀ ਪਤਾ ਕਿੰਨੀ ਵੀਡੀਓ ਵਾਇਰਲ ਹੁੰਦੀ ਇਸੇ ਮੁੰਡੇ ਦੀ?
ਚੰਗਾ ਕੀਤਾ ਬਾਬਾ ਜੀ ਫੜ ਕੇ ਇਹਨੂੰ ਨਾਲ।
ਹੁਣ ਦੱਸ ਮੈਨੂੰ, ਤੈਨੂੰ ਛੱਡੀਏ ਬਾਲ ਵਿਭਾਗ ਕੋ ਘੱਲੀਏ ਤੈਨੂੰ ਫਿਰ ਪੜ੍ਹਨ ਲਈ ਸੈਂਟਰ 'ਚ? ਮਾਂ ਪਿਓ ਹੈਗੇ ਤੇਰੇ? ਹੈਗੇ ਆ? ਡੈਡੀ ਹੈਗਾ ਤੇਰੇ? ਮੰਮੀ ਵੀ ਹੈਗੇ ਆ? ਇਹ ਪੜ੍ਹਦਾ ਸਕੂਲੇ ਕਿ ਨਹੀਂ? ਨਹੀਂ ਪੜ੍ਹਦਾ ਨਾ? ਫਿਰ ਝੂਠ ਕਿਉਂ ਬੋਲਿਆ ਤੂੰ?
ਤੂੰ ਗਰੀ ਮਾਰਦਾ ਭਾਈ, ਮੰਮੀ ਡੈਡੀ ਦੀਪ ਨੇ ਤਾਂ ਕਰਕੇ।
ਹੈਂ?
ਮੰਮੀ ਡੈਡੀ ਦੀਪ ਨੇ।
ਗਰੀਬ ਨੇ।
ਗਰੀਬ ਨੇ ਤੇ ਆਹ ਕੰਮ ਕਰਨ ਡਿਆ ਛੋਟਾ, ਤੇ ਉਹ ਤੈਨੂੰ ਕੀ ਹੋਇਆ ਚੰਗੇ ਭਲੇ ਨੂੰ?
ਤੈਨੂੰ ਕੀ ਗੱਲ ਆ?
ਤੂੰ ਫਿਰ ਮੈਂ ਝੂਠ ਕਿਉਂ ਬੋਲਿਆ?
ਮੈਂ ਘਰੇ ਤੋਂ ਆਇਆ, ਮੈਂ ਇੰਨਾ ਕਰਨੀ ਆਉਂਦਾ, ਦਿੱਲੀ ਨਹੀਂ ਆਉਂਦਾ।
ਹੈਂ? ਤੇ ਤੂੰ ਮੈਨੂੰ ਇਹ ਕਿਉਂ ਕਿਹਾ ਵੀ ਮੈਂ ਸਕੂਲੇ ਪੜ੍ਹਦਾ ਵਾਂ ਤੇ ਮੈਨੂੰ 500 ਰੁਪਈਆ ਫੀਸ ਦੋ?
ਫੀਸ ਤਾਰਨੀ ਮੈਂ। ਝੂਠ ਨਹੀਂ ਬੋਲਦਾ ਹੈਗਾ ਪੁੱਤ, ਚਾਹੇ ਕੰਮ ਝੂਠ ਬੋਲ ਕੇ ਕੰਮ।
ਇਹਨੂੰ ਪੁੱਛੋ ਭਾਜੀ, ਤੂੰ ਕਿਹਾ ਕਿ ਨਹੀਂ ਕਿਹਾ ਮੈਨੂੰ ਵੀ 500 ਰੁਪਈਆ ਮੇਰੀ ਫੀਸ ਹੈ ਸਕੂਲ ਦੀ? ਕਿਹਾ ਵਾ ਨਾ? ਇਹ ਕੰਮ ਚੰਗੇ ਗੱਲ ਆ? ਮੈਂ ਡੀਸੀ ਰੋਪੜ ਨੂੰ ਸ਼ਿਕਾਇਤ ਕੀਤੀ ਹੈ ਇਸ ਬਾਰੇ। ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਹੀ ਸਾਰੇ ਉਧਰੋਂ ਸਾਰਾ ਸ਼ਹਿਰ ਕਲੀਨ ਕੀਤਾ, ਸਾਰੀ ਦੁਨੀਆ ਨੇ ਵੇਖਿਆ ਉਹ ਚੀਜ਼।
ਠੀਕ ਹੈ ਜੀ, 7 ਵਜੇ।
ਤੇ ਤੁਸੀਂ ਨਵਾਂ ਕੰਮ ਸਾਡੇ ਮਤਲਬ ਦਮਾਲੇ ਬੰਨ੍ਹ ਕੇ ਗੁਰੂ ਘਰ ਦੇ ਬਾਹਰ, ਦਸਵੇਂ ਪਾਤਸ਼ਾਹ ਦੇ ਘਰ ਲੋਕੀ ਖੁਸ਼ੀਆਂ ਲੈਣ ਆਉਂਦੇ ਆ, ਇੱਥੇ ਸਿਰ ਝੁਕਦੇ ਇਸ ਤਖਤ ਤੇ ਆਣ ਕੇ, ਤੇ ਤੁਸੀਂ ਆ ਸਿਰ ਤੇ ਬੰਨ੍ਹ ਕੇ ਦਮਾਲੇ ਤੇ ਨਵਾਂ ਕੰਮ ਸ਼ੁਰੂ ਕਰਤਾ।
7 ਵਜੇ।
ਇਹ ਚੱਲੂਗਾ ਕੰਮ? ਇਹ ਸਿੱਖਾਂ ਦੇ ਬੱਚੇ ਇਦਾਂ ਦੇ ਇਹ ਕਿਰਦਾਰ ਆ ਸਾਡੇ।
ਸਿੱਖ ਕੌਮ ਦਾ ਕਿਰਦਾਰ ਦੁਨੀਆ ਸਾਰੀ ਜਾਣਦੀ ਤੇ ਤੁਸੀਂ ਆਣ ਕੇ ਇੱਥੇ ਸੰਗਤ ਨੂੰ ਕਹਿੰਦੇ ਵੀ 10 ਦੀ ਜੰਤਰੀ ਲੈ ਲਾ, ਤੇ ਇਹ ਜੰਤਰੀ ਤੇ ਤੂੰ ਤੇਰੇ ਕੋਲ ਕਿੱਥੋਂ ਆਈ, ਕਿਹਦੇ ਕੋਲ ਲਿਆਉਣਾ ਇਹ ਤੂੰ?
ਹੈਂ, ਲੋ ਐ ਤੋਂ ਉਧਰੋਂ ਕੋਈ ਵੀ ਆ।
ਇਹੋ ਚਾਰ ਪੰਜ ਜੰਤਰੀਆਂ ਵਾ, 5-5, 6-6 ਮਹੀਨੇ ਦੇ ਨਾਲ ਲੰਘ ਜਾਂਦੇ ਆ। ਆ ਦਿਓ 500, ਦਿਓ 400, ਚੱਲ ਤੇਰੇ ਸਕੂਲ ਮੈਂ ਚੱਲਦਾ, ਮੈਂ ਤੇਰੇ ਦੇਣਾ, ਮੈਂ ਤੇਰੇ 2 ਸਾਲ ਦੇ, 5 ਸਾਲ ਦੇ, ਜਿੰਨੇ ਸਾਲ ਦੇ ਕਹੇਂਗਾ ਸਾਰੇ ਪੈਸੇ ਦਊਂਗਾ।
ਮੈਂ ਪੜ੍ਹ
ਪੜ੍ਹਨਾ ਵਾ? ਤੇ ਫਿਰ ਤੂੰ ਮੈਨੂੰ ਕੀ ਕਿਹਾ?
ਭਾਈ ਮੰਮੀ ਡੈਡੀ ਗਰੀਬ ਤਾਂ ਕਰਕੇ ਵੇਖਦੇ।
ਮੰਮੀ ਡੈਡੀ ਗਰੀਬ ਆ ਤੇ ਉਹ ਕੰਮ ਕਰਨ ਡਿਆ, ਛੋਟਾ ਭਰਾ ਤੇਰਾ ਇੱਥੇ ਕਿਰਤ ਕਮਾਈ ਕਰਨ ਡਿਆ ਹੋਵੇ, ਤੂੰ ਕਿਉਂ ਮੰਗਣ ਡਿਆ ਫਿਰ ਇੱਥੇ? ਇਹ ਸਹੀ ਹੈ ਜੀ, ਆ ਜੋ ਕੁਝ ਹੋਣ ਡਿਆ ਇੱਥੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਬੱਚਾ ਇਹ 500 ਰੁਪਈਆ ਕਹਿੰਦਾ ਜੀ ਮੈਂ ਸਕੂਲ ਦੀ ਫੀਸ ਤਾਰਨੀ, ਮੈਨੂੰ ਦੇ ਦਿਓ। ਆ ਜੰਤਰੀ ਵੇਚਣ ਡਿਆ, 10 ਰੁਪਏ ਦੀ ਜੰਤਰੀ ਆ।
ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਹੈ ਜੀ। ਮੇਰੀ ਇਹ ਡਿਊਟੀ ਲੱਗੀ ਪਈ ਇਹਨਾਂ ਨੂੰ ਲਵਾਰਸਾਂ ਨੂੰ ਭਜਾਉਣ ਵਾਸਤੇ।
ਜੀ।
ਇਹ ਮੈਨੂੰ 2000, 4-4, 5-5 ਹਜ਼ਾਰ ਰੁਪਏ ਦੀ ਰੋਜ਼ ਆਫਰ ਕਰਦੇ ਵੀ ਤੂੰ ਪੈਸੇ ਲੈ ਲੈ ਵੀ ਸਾਨੂੰ ਮੰਗ ਲੈਣ ਦੇ।
ਇਹ 10-20 ਹਜ਼ਾਰ ਕਮਾਉਂਦੇ ਆ ਤੇ ਫਿਰ ਦਿੰਦੇ ਆਫਰ।
ਤਾਂ ਹੀ ਦਿੰਦੇ ਆ ਜੀ।
ਆਹੋ, ਇਹਨਾਂ ਦੇ ਮੈਂ ਘਰਾਂ ਤੱਕ ਪਹੁੰਚਿਆ ਬਾਬਾ ਜੀ, ਇਹ ਜਿਹੜੇ ਹਾਂ।
ਆਹ ਸਾਰੇ ਘਰ ਆ ਜੀ, ਆਹ ਸਭ ਘਰ ਇਹਨਾਂ ਦੀ ਆ।
ਆਹੋ, ਇਹ ਇਹਨਾਂ ਦੇ ਘਰਾਂ ਤੱਕ ਜਦੋਂ ਮੈਂ ਗਿਆ ਜੀ ਸਾਰਿਆਂ ਦੇ।
ਇਹ ਥੱਲੇ ਇਹਨਾਂ ਦੇ ਸਾਰੇ ਘਰ ਆ ਜੀ। ਮੈਂ ਤੇ ਡਾਕ ਫਿਰਦਾ ਜੀ ਭਾਈ ਸਾਹਿਬ, ਮੈਂ ਤੇ ਡਾਕ ਫਿਰਦਾ।
ਨਹੀਂ ਨਹੀਂ, ਜ਼ਰੂਰ ਜ਼ਰੂਰੀ ਆ।
ਆਹ ਵੇਖੋ, ਆਹ ਡਾਕ ਮੇਰੇ ਕੋਲ ਆ।
ਉਹ ਫੇਰਦੇ ਬੰਦੇ ਨਹੀਂ।
ਆਹ ਵੇਖ ਲਓ, ਆਹ ਸਾਰੇ ਗਵਾਹ ਏ। ਆਹ ਜਿੰਨੇ ਬੰਦੇ ਸਾਰੇ ਮਾਰਕੀਟ ਵਾਲੇ ਗਵਾਹ ਏ। ਮੇਰੀ ਇਹੀ ਕੋਸ਼ਿਸ਼ ਹੁੰਦੀ ਆ ਵੀ ਜਿਹੜਾ ਕੋਈ ਸ਼ਰਧਾਲੂ ਅਨੰਦਪੁਰ ਸਾਹਿਬ ਮੱਥਾ ਟੇਕਣ ਆਵੇ, ਕੋਈ ਉਦਾਸ ਹੋ ਕੇ ਨਾ ਜਾਵੇ ਵੀ ਸਾਡੇ ਅਨੰਦਪੁਰ ਸਾਹਿਬ ਗਏ ਸੀ ਤੇ ਸਾਡੇ ਨਾਲ ਆਪ ਦੇਖੀ ਹੋਈ।
ਬਿਲਕੁਲ। ਨਾਲੇ ਸਾਡੇ ਪਿਓ ਦਾ ਘਰ ਹੈ।
ਹੁਣ ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ?
ਉਹ ਗੋਰਾ ਕੀ ਮੈਸੇਜ ਲੈ ਕੇ ਜਾਊਗਾ ਜੀ?
ਕੀ ਮੈਸੇਜ ਲੈ ਕੇ ਜਾਊਗਾ ਵੀ ਆਹ ਸਾਲ ਦੀ ਜਿਹੜਾ ਹੋ ਰਹੀ ਹੈ।
ਹਾਂਜੀ, ਵੀ ਅਸੀਂ ਜਦੋਂ ਅਨੰਦਪੁਰ ਸਾਹਿਬ ਗਏ ਸੀ ਅਸੀਂ ਤੋਂ ਮਰੇ ਇਸ ਟਾਈਮ ਇਹ ਮਰਾ ਅੰਬਾਲੇ ਜੇਲ੍ਹ ਚ ਬੰਦ ਆ।
ਇੰਨੇ ਫਲੈਕਸ ਲਾਉਂਦੇ, ਮੰਗਣ ਵਾਲਿਆਂ ਨੂੰ ਪੈਸੇ ਨਾ ਤੋਂ ਰਾਤ ਨੂੰ ਬਾਲ ਦਿੰਦੇ ਜਿਹੜੇ ਫਲੈਕਸ ਲਾਉਂਦੇ।
ਨਹੀਂ ਨਹੀਂ, ਇਹ ਹੋਊਗਾ ਜੀ, ਇਹਨਾਂ ਤੇ ਕਾਰਵਾਈ ਸਖਤ ਕਰਾਵਾਂਗੇ ਆਪਾਂ। ਇਹ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣਾ, ਇਹ ਸਾਡੇ ਗੁਰੂ ਦਾ ਤਖਤ ਆ।
ਮੈਂ ਭਾਜੀ ਤੁਹਾਡੀ ਬਹੁਤ ਬਹੁਤ ਤੁਹਾਡਾ ਧੰਨਵਾਦ। ਮੈਂ ਤੁਹਾਡੀ ਗੋਲਡਨ ਟਾਈਮ ਤੋਂ ਵੀਡੀਓ ਵੇਖੀ ਸੀ, ਮੈਂ ਕਿਹਾ ਕਿਤੇ ਭਾਈ ਸਾਹਿਬ ਦਾ ਨੰਬਰ ਮਿਲ ਜੇ ਤੇ ਨਜ਼ਾਰਾ ਆ ਜੇ।
ਉਹ ਪਾਤਸ਼ਾਹ ਦਾ ਘਰ ਆ।
ਹਾਂਜੀ, ਪਾਤਸ਼ਾਹ ਦਾ ਘਰ ਹੈ ਜੀ।
ਅਸੀਂ ਤੇ ਇੱਥੇ ਤੇ ਇਹ ਦੇ ਦਰ ਦੇ ਬੱਚੇ ਆ, ਇੱਥੋਂ ਅਸੀਂ ਮੰਗ ਮੰਗ ਕੇ ਕੱਢਦੇ
ਹਾਂ, ਅਸੀਂ ਗੁਰੂ ਦੇ ਦਰ ਤੇ, ਗੁਰੂ ਦੇ ਦਰ ਤੇ ਮਾਰਾ ਕੋਈ ਆਵੇ ਤੇ ਕੋਈ ਦੁਖੀ ਹੋ ਕੇ ਜਾਵੇ ਤੇ ਫਿਰ ਕੰਮ ਸਾਨੂੰ ਸ਼ੋਭਾ ਨਹੀਂ ਦਿੰਦਾ।
ਇੱਥੇ। ਤੇ ਬਾਬਾ ਜੀ ਜਦੋਂ ਨੂੰ ਕਿਹਾ ਵੀ ਜੰਤਰੀ ਲੈ ਲਓ ਤੇ ਪੈਸੇ ਆਪਣਾ ਦੇ ਦਿਓ ਮੇਰੀ ਸਕੂਲ ਦੀ ਫੀਸ, ਤੇ ਫਿਰ ਤੂੰ ਇਹ ਹਿਸਾਬ ਲਾ ਲਈ ਮੈਂ ਇੱਥੇ ਹੀ ਰਹਿਣਾ ਹੀ ਆਲੇ ਦੁਆਲੇ ਹੀ, ਪੰਜਾਬ 'ਚ ਹੀ ਫਿਰਨ ਡਿਆ ਸੀ। ਤੇ ਬੰਦੇ ਬਣ ਜਾਓ, ਬਗਾਨਿਆਂ ਤੇ ਪਰਚੇ ਦਰਜ ਹੋਣ ਡਿਆ। ਤੂੰ ਪੰਜਾਬ ਦਾ, ਇਸ ਕਰਕੇ ਤੈਨੂੰ ਬਖਸ਼ਦਾ ਹੀ ਉਹ। ਇੱਥੇ ਨਜ਼ਰ ਨਾ ਹੀ ਗਾਂਹ ਤੋਂ ਤੇ ਜੰਤਰੀਆਂ ਤੇ ਫੜਾਉਣ। ਚੱਲ ਭੱਜ ਇੱਥੋਂ, ਫੁੱਟ ਜਾ ਫੁੱਟ ਇੱਥੋਂ।